ਅੱਜ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ ਸਰਦਾਰ ਅਵਤਾਰ ਸਿੰਘ ਨਗਲਾ, ਜਿਹੜੇ ਕਿ ਬਹੁਤ ਵੱਡੇ ਇੱਕ ਸਮਾਜ ਸੇਵੀ ਵੀ ਹਨ। ਪਿਛਲੇ ਲੰਮੇ ਸਮੇਂ ਤੋਂ ਸ਼ਾਮਲਾਤ ਜ਼ਮੀਨਾਂ ਦੇ ਕਬਜ਼ਿਆਂ ਨੂੰ ਲੈ ਕੇ ਛੁਡਾਉਣ ਵਾਸਤੇ ਬਹੁਤ ਵੱਡਾ ਸੰਘਰਸ਼ ਇਹਨਾਂ ਨੇ ਆਰੰਭਿਆ ਹੋਇਆ ਹੈ। ਪਰ ਅੱਜ ਦਾ ਜਿਹੜਾ ਸਾਡਾ ਮਸਲਾ, ਉਹ ਪੰਜਾਬ ਯੂਨੀਵਰਸਿਟੀ ਦਾ ਹੈ, ਜਿਸ ਉੱਤੇ ਕੇਂਦਰ ਸਰਕਾਰ ਵੱਲੋਂ ਜ਼ਬਰਦਸਤੀ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਦਸ ਨਵੰਬਰ ਨੂੰ ਬਹੁਤ ਵੱਡਾ ਲੱਖਾਂ ਦੀ ਤਾਦਾਦ ਵਿੱਚ ਲੋਕਾਂ ਨੇ ਉੱਥੇ ਆ ਕੇ ਇਸ ਦਾ ਵਿਰੋਧ ਕੀਤਾ ਔਰ ਵਿਦਿਆਰਥੀਆਂ ਦਾ ਸਾਥ ਦਿੱਤਾ। ਉਹਨਾਂ ਦੇ ਵਿੱਚ ਅਵਤਾਰ ਸਿੰਘ ਨਗਲਾ ਵੀ ਸ਼ਾਮਲ ਸੀ। ਕੀ ਕਹਿਣਾ ਚਾਹੋਗੇ ਅਵਤਾਰ ਸਿੰਘ ਨਗਲਾ ਜੀ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਰੱਬ ਵਰਗੇ ਸਰੋਤੇ ਸੁਣਨ ਵਾਲੇ ਐ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਕੇਂਦਰ ਸਰਕਾਰ ਵੱਲੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮੁੱਦੇ ਤੇ ਜੋ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਕੇਂਦਰ ਸਰਕਾਰ ਆਪਣੇ ਅਧੀਨ ਕਰਨਾ ਚਾਹੁੰਦੀ ਸੀ ਪੰਜਾਬ ਯੂਨੀਵਰਸਿਟੀ ਨੂੰ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਚੰਡੀਗੜ੍ਹ ਸ਼ਹਿਰ ਹੈ, ਉਹ ਸਾਡੇ ਪੁਆਧ ਦੇ ਪਿੰਡਾਂ ਦੀਆਂ ਉਜਾੜ ਕੇ ਫੇਰ ਇਹ ਚੰਡੀਗੜ੍ਹ ਸ਼ਹਿਰ ਵਸਾਇਆ ਸੀ, ਜਿਹਦੇ ਵਿੱਚ ਜਿਹੜੇ ਪਰਿਵਾਰ ਪਿੰਡ ਉਜਾੜੇ ਗਏ ਹੈ, ਉਹ ਅੱਜ ਤੱਕ ਵੀ ਆਪਣੇ ਪੈਰਾਂ ਤੇ ਸਹੀ ਤਰੀਕੇ ਨਾਲ ਖੜ੍ਹੇ ਨਹੀਂ। ਇਹਦੇ ਵਿੱਚ ਜਿਹੜੇ ਛੋਟੇ ਵਰਗ ਦੇ ਲੋਕ ਸੀ, ਉਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੈ। ਜਿਵੇਂ ਕਿ ਇਹ ਅਠਾਈ ਤੀਹ ਪਿੰਡ ਜਿਹੜੇ ਵੀ ਅਕਵਾਇਰ ਕਰਕੇ ਚੰਡੀਗੜ੍ਹ ਸ਼ਹਿਰ ਵਸਾਉਣ ਵੇਲੇ ਪਿੰਡਾਂ ਦੇ ਵਸਿੰਦਿਆਂ ਨੂੰ ਇਹ ਕਿਹਾ ਗਿਆ ਸੀ, ਤੁਹਾਨੂੰ ਰਿਹਾਇਸ਼ੀ ਪਲਾਟ ਤੇ ਕਮਰਸ਼ੀਅਲ ਸ਼ੋਰੂਮ ਦਿੱਤੇ ਜਾਣਗੇ, ਜਿਹਦੇ ਵਿੱਚ ਉਹ ਆਪ ਨੂੰ ਪਤਾ ਹੀ ਹੈ। ਦੂਜਾ ਜਿਹੜਾ ਇਹ ਪੰਜਾਬ ਦੀ ਚੰਡੀਗੜ੍ਹ ਰਾਜਧਾਨੀ ਹੈ ਔਰ ਪੰਜਾਬ ਦੀ ਰਹੇਗੀ। ਜਿਹੜੀ ਪੰਜਾਬ ਯੂਨੀਵਰਸਿਟੀ ਸੰਬੰਧੀ ਦਸ ਤਰੀਕ ਨੂੰ ਜੋ ਕਾਲ ਕੀਤੀ ਗਈ ਸੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ, ਉਹਦੇ 'ਚ ਅਸੀਂ ਪੂਰੇ ਆਪਣੇ ਸਮਰਥਕਾਂ ਸਮੇਤ ਉਹਨਾਂ ਦਾ ਸਮਰਥਨ ਦੇਣ ਲਈ ਪਹੁੰਚੇ ਸੀ ਤੇ ਪੂਰੇ ਪੰਜਾਬ, ਹਰਿਆਣਾ, ਹਿਮਾਚਲ ਤੋਂ ਵੀ ਜਿਹੜੇ ਇਨਸਾਫ ਪਸੰਦ ਸੰਗਤਾਂ, ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ ਸਾਰਾ ਉੱਥੇ ਹਾਜ਼ਰ ਸੀ, ਜਿਨ੍ਹਾਂ ਦੀ ਬਦੌਲਤ ਇਹ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਸਾਡੇ ਪ੍ਰੈਸ ਮੀਡੀਆ ਕਰਮੀਆਂ ਦਾ, ਜਿਨ੍ਹਾਂ ਨੇ ਇਹ ਦਸ ਤਰੀਕ ਦੀ ਕਾਲ ਨੂੰ ਵਾਇਰਲ ਕਰਕੇ ਪੂਰੇ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ ਔਰ ਹਿਮਾਚਲ ਤੋਂ ਜਿੰਨੇ ਵੀ ਸੀਗੇ, ਉਹ ਦਸ ਤਰੀਕ ਨੂੰ ਇੰਨਾ ਭਾਰੀ ਇਕੱਠ ਉੱਥੇ ਹੋਇਆ, ਜਿਹਦੇ ਵਿੱਚ ਪੁਲਿਸ ਨੇ ਵਿੱਚ ਜਿਹੜੀ ਹੈ ਗੁੰਡਾਗਰਦੀ ਵੀ ਕੀਤੀ ਹੈ, ਰੋਕਿਆ ਵੀ ਗਿਆ, ਪਰ ਫਿਰ ਵੀ ਸਾਡੇ ਵਿਦਿਆਰਥੀ ਜਿਹੜੇ ਸਮਰਥਕ ਸੀ ਉਹ ਗੇਟ ਤੋੜ ਕੇ ਵੀ ਉੱਥੇ ਹਾਜ਼ਰ ਹੋਏ ਹੈ। ਤੇ ਮੇਰੇ ਵੱਲੋਂ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਜੇਕਰ ਪੰਜਾਬ ਦੀ ਯੂਨੀਵਰਸਿਟੀ ਦੀ ਹੋਂਦ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਦੇ ਨਤੀਜੇ ਭੁਗਤਣੇ ਔਖੇ ਹੋ ਜਾਣੇ ਕੇਂਦਰ ਸਰਕਾਰ ਨੂੰ। ਜਿਵੇਂ ਕਿ ਕਿਸਾਨੀ ਅੰਦੋਲਨ ਦੇ ਵਿੱਚ ਜੋ ਹੋਇਆ, ਕਿਸਾਨੀ ਅੰਦੋਲਨ ਦੇ ਨਾਲ ਪੂਰੇ ਇੰਡੀਆ ਦੇ ਵਿੱਚ ਸਾਰੀਆਂ ਸਟੇਟਾਂ 'ਚ ਜਿਹੜਾ ਮੈਸੇਜ ਗਿਆ ਵੀ ਕਿਵੇਂ ਅਸੀਂ ਆਪਣੇ ਹੱਕ ਲੈਣੇ ਹੈ, ਸੰਵਿਧਾਨ ਦੇ ਵਿੱਚ ਸਾਨੂੰ ਕੀ ਅਧਿਕਾਰ ਹੈ, ਲੋਕਤੰਤਰ ਦਾ ਕਿਵੇਂ ਘਾਣ ਕੀਤਾ ਜਾ ਰਿਹਾ, ਇਹ ਕੋਈ ਆਮ ਬੰਦਾ ਨਹੀਂ ਕਰ ਰਿਹਾ। ਇਹ ਜਿਹੜੀ ਆਮ ਲੋਕਾਂ ਵੱਲੋਂ ਵੋਟਾਂ ਪਾ ਕੇ ਲੀਡਰ ਚੁਣੇ ਜਾਂਦੇ ਹੈ, ਸਰਕਾਰਾਂ ਬਣਦੀਆਂ, ਉਹੀ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੈ। ਭਾਵੇਂ ਸੱਤਰ ਪਝੱਤਰ ਸਾਲ ਹੋ ਗਏ, ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਵੀ ਇਹੀ ਕੰਮ ਸੀਗਾ ਤੇ ਮੌਜੂਦਾ ਸਰਕਾਰ ਵੇਲੇ ਵੀ ਇਹੀ ਧੱਕੇਸ਼ਾਹੀ, ਪੁਲਿਸ ਦਾ ਡੰਡਾ ਤੰਤਰ ਕਾਇਮ ਹੈ। ਇਹ ਕਾਨੂੰਨ ਦੇ ਰਾਖੇ ਹੀ ਕਾਨੂੰਨ ਦੀ ਉਲੰਘਣਾ ਕਰਦੇ ਆ। ਪਰ ਆਉਣ ਵਾਲੇ ਹੁਣ ਸਮੇਂ ਦੇ ਵਿੱਚ ਜਨਤਾ ਜਾਗਰੂਕ ਹੋ ਗਈ। ਜਦੋਂ ਤੱਕ ਖਾਲਸੇ ਦੇ ਰਾਜ ਦੀ ਸਥਾਪਤੀ ਨਹੀਂ ਹੁੰਦੀ, ਉਦੋਂ ਤੱਕ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਣਾ। ਭਰਾਵੋ, ਮੇਰੀ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ 'ਚ ਸੂਬੇ ਦੀ ਜਿਹੜੀ ਪੰਜਾਬ ਦੀ ਇਲੈਕਸ਼ਨ ਹੈ, ਉਹਦੇ ਵਿੱਚ ਖਾਲਸੇ ਦੀ ਰਾਜ ਦੀ ਸਥਾਪਨਾ ਕਰਨ ਲਈ ਸੇਵਾਵਾਂ ਨਿਭਾਈਏ। ਆਉਣ ਵਾਲੀ ਦੋ ਹਜ਼ਾਰ ਉਨੱਤੀ 'ਚ ਪੂਰੇ ਇੰਡੀਆ ਲੈਵਲ ਤੇ ਲੋਕ ਸਭਾ ਦੇ ਵਿੱਚ ਵੀ ਆਪਣਾ ਹੀ ਸਰਕਾਰ ਬਣਾਈਏ।
ਨਗਲਾ ਸਾਹਿਬ, ਐਡਾ ਬੜਾ ਇਕੱਠ ਸੀਗਾ ਲੋਕਾਂ ਦਾ, ਵਿੱਚ ਕਾਲਜ ਤੋਂ ਸਟੂਡੈਂਟ ਵੀ ਆਏ ਆ, ਯੂਨੀ ਜਿਹੜੀਆਂ ਯੂਨੀ ਯੂਨੀਅਨਸ ਬਣੀਆਂ ਹੋਈਆਂ ਨੇ ਸਟੂਡੈਂਟ, ਉਹਨਾਂ ਦੇ ਵਿੱਚੋਂ ਵੀ ਬਹੁਤ ਵੱਡੇ ਪੱਧਰ 'ਤੇ ਇੱਥੇ ਵਿਦਿਆਰਥੀ ਪਹੁੰਚੇ ਹੈ। ਐਡੇ ਵੱਡੇ ਇਕੱਠ ਤੋਂ ਬਾਅਦ ਤੁਸੀਂ ਇਹਦਾ ਸਿੱਟਾ ਕੀ ਕੱਢ ਰਹੇ ਹੋ ਜੀ, ਵੀ ਅਗਲਾ ਕੀ ਹੋਊਗਾ ਜੀ ਇਹਦਾ ਪ੍ਰੋਗਰਾਮ?
ਦੇਖੋ ਜੀ, ਮੈਂ ਜਿਹੜੀਆਂ ਵੀ ਜਿੰਨੀਆਂ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਯੂਨੀਅਨਾਂ ਬਣੀਆਂ, ਚਾਹੇ ਸੰਸਥਾ, ਕੋਈ ਕਲੱਬ ਹੈ, ਸੁਸਾਇਟੀਆਂ ਹੈ, ਐਨ ਜੀ ਓ ਵਗੈਰਾ ਹੈ, ਰਾਜਨੀਤਿਕ ਪਾਰਟੀਆਂ, ਉਹ ਆਪਣੇ ਆਪਣੇ ਅਹੁਦਿਆਂ ਨੂੰ ਛੱਡ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਜਾਣ ਤਾਂ ਕਿਸੇ ਵੀ ਸਰਕਾਰ, ਸੂਬਾ ਸਰਕਾਰ ਜਾਂ ਕੇਂਦਰ ਸਰਕਾਰ ਦੀ ਤਾਕਤ ਨਹੀਂ ਕੋਈ ਗਲਤ ਫੈਸਲਾ ਲਾਗੂ ਕਰ ਦੇਵੇ। ਪਰ ਇੱਥੇ ਕੀ ਹੈ, ਰਾਜਨੀਤਿਕ ਪਾਰਟੀਆਂ ਦਾ ਜੋ ਜਿਹਦੀ ਸਰਕਾਰ ਹੁੰਦੀ ਆ ਉਹ ਆਪਣੀ ਮਨਮਰਜ਼ੀ ਕਰਦਾ।
ਪਰ ਜਿਹੜੀ ਸਾਡੀ ਯੂਨੀਵਰਸਿਟੀ ਦੀ ਵਿਦਿਆਰਥੀਆਂ ਵੱਲੋਂ ਇਹ ਪ੍ਰੋਗਰਾਮ ਲਿਖਿਆ ਗਿਆ, ਇਹਦੇ ਵਿੱਚ ਜਿਹੜੇ ਭ੍ਰਿਸ਼ਟ ਸਿਆਸੀ ਲੀਡਰ ਜੋ ਵੀ ਗਲਤ ਹੈ, ਉਹਨਾਂ ਨੂੰ ਅਵਾਇਡ ਕੀਤਾ ਜਾਵੇ, ਤਾਂ ਜੋ ਜਿਹੜੀ ਆਉਣ ਵਾਲੇ ਸਮੇਂ 'ਚ ਆਪਣੀਆਂ ਸਰਕਾਰਾਂ ਬਣਾ ਕੇ, ਜਦੋਂ ਤੱਕ ਅਸੀਂ ਹਰੇਕ ਬੰਦਾ ਕਿਸੇ ਨਾ ਕਿਸੇ ਦਲ ਦੇ ਵਿੱਚ ਜੁੜਿਆ ਹੋਇਆ, ਕਿਸੇ ਸੁਸਾਇਟੀ 'ਚ ਜੁੜਿਆ ਹੋਇਆ, ਕਿਸੇ ਵੀ ਕਲੱਬ 'ਚ ਜੁੜਿਆ ਹੋਇਆ, ਤਾਂ ਉਹਨਾਂ ਨੂੰ ਇਹੀ ਬੇਨਤੀ ਹੈ ਕਿ ਭਰਾਵੋ, ਆਪਣੇ ਆਪਣੇ ਦਲਾਂ ਨੂੰ ਛੱਡ ਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸਰਕਾਰ ਬਣਾਓ, ਤਾਂ ਹੀ ਸਾਡਾ ਜਿਹੜਾ ਹੈ ਕੋਈ ਸਾਨੂੰ ਇਨਸਾਫ ਦੀ ਆਸ ਬੱਝ ਸਕਦੀ ਹੈ। ਨਹੀਂ ਤਾਂ ਪਿਛਲੀਆਂ ਸਰਕਾਰਾਂ ਤੇ ਮੌਜੂਦਾ ਸਰਕਾਰਾਂ 'ਚ ਇਸੇ ਤਰ੍ਹਾਂ ਹੀ ਡੰਡਾ ਤੰਤਰ ਕਾਇਮ ਰਹਿਣਾ।
ਨਗਲਾ ਜੀ, ਇਹ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇਹਦੇ ਅੰਡਰ ਦੋ ਤਿੰਨ ਸੌ ਸ਼ਾਇਦ ਕਾਲਜ ਹੋਣ ਜਿਹੜੇ ਸ਼ਾਮਲ ਇਹਦੇ ਅੰਡਰ ਨੇ ਪੰਜਾਬ ਯੂਨੀਵਰਸਿਟੀ ਦੇ, ਅਤੇ ਇਹਨਾਂ ਪਿਛਲੇ ਲੰਮੇ ਸਮੇਂ ਤੋਂ ਕਬਜ਼ਾ ਕਰਨ ਦੀ ਆ ਜਿਹੜੀ ਹੈਗੀਆਂ ਕੋਸ਼ਿਸ਼ਾਂ ਸਰਕਾਰਾਂ ਵੱਲੋਂ ਕੀਤੀਆਂ ਜਾ ਰਹੀਆਂ, ਖਾਸ ਕਰਕੇ ਕੇਂਦਰ ਸਰਕਾਰ ਵੱਲੋਂ। ਇੱਥੇ ਭਾਵੇਂ ਅਕਾਲੀਆਂ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ, ਜਿਵੇਂ ਅੱਜ ਅੱਜ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਹੈਗੀ ਹੈ। ਅਸੀਂ ਉੱਥੇ ਦੇਖਿਆ ਜਾ ਕੇ ਜਦੋਂ ਗਏ ਸੀ ਕਵਰੇਜ ਕਰਨ ਕਿ ਸਿਆਸੀ ਲੀਡਰ ਵੀ ਆਏ ਆ, ਪਰ ਉਹ ਜਦੋਂ ਸਰਕਾਰਾਂ ਸੀਗੀਆਂ, ਪਿਛਲੇ ਲੰਮੇ ਸਮੇਂ ਤੋਂ ਕਬਜ਼ਾ ਹੋ ਰਿਹਾ, ਉਦੋਂ ਉਹਨਾਂ ਨੇ ਕਿਉਂ ਨਹੀਂ ਪੰਜਾਬ ਨੂੰ ਇਹ ਜਿਹੜੀ ਸੌਂਪੀ ਹੈ ਪੰਜਾਬੀ ਯੂਨੀਵਰਸਿਟੀ, ਜਾਂ ਇਹਦੇ ਬਾਰੇ ਵਿਧਾਨ ਸਭਾ 'ਚ ਕੋਈ ਕਾਨੂੰਨ ਕਿਉਂ ਨਹੀਂ ਪਾਸ ਕੀਤਾ? ਔਰ ਅੱਜ ਵੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੋਈ ਐਡਾ ਬਿਆਨ ਨਹੀਂ ਆ ਰਿਹਾ ਕਿ ਇਸ ਦਾ ਕੋਈ ਵਿਧਾਨ ਸਭਾ 'ਚ ਇਹ ਇਹੋ ਜਿਹਾ ਕਾਨੂੰਨ ਪਾਸ ਕਰੀਏ ਕਿ ਇਹ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਪੰਜਾਬ ਦੀ ਹੀ ਰਹੇ। ਕੀ ਕਹੋਗੇ ਜੀ ਇਹਦੇ ਬਾਰੇ?
ਦੇਖੋ ਜੀ, ਜਿਹੜੀਆਂ ਪਿਛਲੀਆਂ ਕਾਂਗਰਸ ਦੀ ਆ, ਅਕਾਲੀ ਦਲ, ਬਾਦਲ ਭਾਈਵਾਲ, ਬੀਜੇਪੀ ਦੀ ਸਰਕਾਰਾਂ ਰਹੀਆਂ, ਸੂਬਾ ਸਰਕਾਰਾਂ ਰਹੀਆਂ ਤੇ ਮੌਜੂਦਾ ਸਰਕਾਰ, ਇਹਨਾਂ ਦੇ ਹੱਥ ਵਿੱਚ ਕੁਝ ਨਹੀਂ। ਜੋ ਕੇਂਦਰ ਨੇ ਆਦੇਸ਼ ਦੇਣਾ ਉਹ ਹੋਣਾ। ਸਾਰੀ ਪਾਰਟੀਆਂ ਦਾ ਜਿਹੜਾ ਕੇਂਦਰ ਹੈ ਉਹ ਦਿੱਲੀ ਤੋਂ ਹੀ ਚੱਲਦਾ। ਜਿਵੇਂ ਕਿ ਹੁਣ ਸਭ ਤੋਂ ਵੱਡਾ ਜਿਹੜੀ ਇਮਾਨਦਾਰ ਸਰਕਾਰ ਭ੍ਰਿਸ਼ਟਾਚਾਰ ਮੁਕਤ, ਨਸ਼ਿਆਂ ਤੋਂ ਮੁਕਤ ਕਰਨ ਵਾਸਤੇ ਦਾਅਵੇ ਕਰਦੀ ਸੀ, ਅੱਜ ਸਭ ਤੋਂ ਵੱਡੀ ਕਰਪਸ਼ਨ ਦੀ ਬੇਬੇ ਹਰਚਰਨ ਸਿੰਘ ਭੁੱਲਰ ਫੜਿਆ ਗਿਆ ਸੀਬੀਆਈ ਵੱਲੋਂ, ਕੇਂਦਰ ਵੱਲੋਂ, ਤੇ ਅੱਗੇ ਇੱਕ ਐਸਐਸਪੀ ਨੂੰ ਚੋਣ ਕਮਿਸ਼ਨ ਵੱਲੋਂ ਮੁਅੱਤਲ ਕੀਤਾ ਗਿਆ। ਫਿਰ ਕਹਿੰਦੇ ਜੀ ਭ੍ਰਿਸ਼ਟਾਚਾਰ ਖਤਮ ਹੈ। ਇੱਥੋਂ ਸਾਫ਼ ਹੋ ਗਿਆ ਵੀ ਸੂਬੇ ਸਰਕਾਰ ਦੇ ਕੋਲ ਕੋਈ ਐਸਾ ਅਧਿਕਾਰ ਨਹੀਂ ਹੈ, ਨਾ ਹੀ ਉਹ ਵਰਤ ਰਹੇ ਹੈ। ਜਿਹੜੀ ਜਨਤਾ ਸੂਬਾ ਪੰਜਾਬ ਨੇ ਚੁਣ ਕੇ ਬਾਨਵੇਂ ਐਮਐਲਏ ਬਣਾ ਕੇ ਸਰਕਾਰ ਬਣਾਈ ਸੀ, ਉਹ ਤਾਂ ਸਾਡੇ ਤੋਂ ਵੀ ਨਖਿੱਧ ਨਿਕਲੀ। ਇਹਦੇ ਨਾਲੋਂ ਤਾਂ ਜਿਹੜੀਆਂ ਧਰਨੇਕਾਰ ਮੁਜ਼ਾਹਰੇ ਹੋ ਰਹੇ ਆ, ਉਹ ਕੋਈ ਨਾ ਕੋਈ ਕਿਸੇ ਨਾ ਕਿਸੇ ਹੱਲ ਤੱਕ ਆਪਣਾ ਮਸਲਾ ਹੱਲ ਕਰਵਾ ਲੈਂਦੇ ਆ।
ਤੁਸੀਂ ਇਹ ਗੱਲ ਦੱਸੋ ਕਿ ਇਹਦੇ ਬਾਰੇ ਕਾਨੂੰਨ ਕਿਉਂ ਨਹੀਂ ਪਾਸ ਹੋ ਰਿਹਾ ਤੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਜਾਂ ਨਹੀਂ?
ਤੇ ਮੁੱਖ ਮੰਤਰੀ ਦਾ ਫਰਜ਼ ਬਣਦਾ ਸੀ ਵੀ ਤੁਰੰਤ ਇਸ ਧਰਨੇ ਤੋਂ ਪਹਿਲਾਂ ਕੇਂਦਰ ਸਰਕਾਰ ਨੂੰ ਲਿਖੇ ਵੀ ਇਸ ਮੁੱਦੇ ਦੇ ਉੱਤੇ ਕੋਈ ਵੀ ਡਿਸੀਜਨ ਨਾ ਲਿਆ ਜਾਵੇ, ਇਸ ਨੂੰ ਰੱਦ ਕੀਤਾ ਜਾਵੇ। ਸੀਐਮ ਕੋਲ ਪਾਵਰ ਹੈ, ਉਹ ਪਾਵਰ ਕਿਹਨੇ ਦਿੱਤੀ ਹੈ? ਸਾਡੇ ਆਮ ਲੋਕਾਂ ਨੇ। ਆਮ ਲੋਕਾਂ ਨੇ ਐਮਐਲਏ ਜਿਤਾਏ, ਇਹਨਾਂ ਦਾ ਬਹੁਮਤ ਆਇਆ, ਇਹ ਸੀਐਮ ਬਣਿਆ। ਸੀਐਮ ਦੇ ਅਧਿਕਾਰ ਖੇਤਰ 'ਚ ਐਡੀ ਤਕੜੀ ਪਾਵਰ ਹੈ, ਜਿਹੜਾ ਸੀਐਮ ਦਾ ਸੰਵਿਧਾਨ ਹੈ ਉਹਦੇ ਵਿੱਚ ਇਹੋ ਜਿਹੇ ਅਧਿਕਾਰ ਦਿੱਤੇ ਹੋਏ ਆ ਜਿੱਥੇ ਸੀਐਮ ਦੋ ਲਾਈਨਾਂ ਚਿੱਠੀ ਲਿਖ ਕੇ ਦੇ ਦੇਵੇ, ਭਾਵੇਂ ਹਾਈ ਕੋਰਟ ਹੋਵੇ, ਉਸ ਕੇਸ ਦੇ ਉੱਤੇ ਸੈਨੇਟਾਈਜ਼ ਕਰਕੇ ਉਹਨੂੰ ਸਟਾਪ ਕਰ ਸਕਦਾ, ਐਡੀ ਪਾਵਰ ਹੈ ਸੀਐਮ ਕੋਲ। ਪਰ ਇਹ ਸੀਐਮ ਸਾਡਾ ਉਹੀ ਜਿਵੇਂ ਕੇਂਦਰ ਤੋਂ, ਦਿੱਲੀ ਤੋਂ ਹੀ ਜਿਵੇਂ ਰਿਮੋਟ ਕੰਟਰੋਲ ਦਬਾਇਆ ਜਾਂਦਾ, ਉਵੇਂ ਚੱਲਦਾ।
ਤੁਸੀਂ ਇਹ ਗੱਲ ਕਰੋ ਕਿ ਕਾਨੂੰਨ ਪਾਸ ਹੋਣਾ ਚਾਹੀਦਾ ਕਿ ਨਹੀਂ, ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੀ ਰਹੇ, ਇਹਦੇ ਬਾਰੇ ਦੱਸੋ ਜੀ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਹੁਣ ਕੇਂਦਰ ਨੇ ਪੰਜਾਬ ਦੀ ਯੂਨੀਵਰਸਿਟੀ ਦਾ ਜਿਹੜਾ ਹੈ ਕਾਨੂੰਨ ਪਾਸ ਕੀਤਾ ਵੀ ਇਹ ਕੇਂਦਰ ਕੇਂਦਰੀ ਯੂਨੀਵਰਸਿਟੀ ਦਾ ਨਾਂ ਰੱਖਿਆ ਜਾ ਰਿਹਾ, ਉਹ ਰੱਦ ਕਰਨਾ ਬਣਦਾ। ਤੇ ਸਰਕਾਰ ਸੀਐਮ ਸਾਹਿਬ ਨੂੰ ਵੀ ਇਹੀ ਹੈ ਵੀ ਇਹਦੇ ਰੱਦ ਕਰਨ ਵਾਸਤੇ ਸਾਡੇ ਜਿਹੜੇ ਵਿਦਿਆਰਥੀ ਹੈ ਯੂਨੀਵਰਸਿਟੀ ਦੇ, ਜੋ ਵੀ ਸਟੇਟ ਦੇ ਜਿੰਨੇ ਵੀ ਸਮਰਥਕ ਜਥੇਬੰਦੀਆਂ, ਉਹਨਾਂ ਨਾਲ ਮਿਲ ਕੇ ਕੇਂਦਰ ਸਰਕਾਰ ਤੇ ਦਬਾਅ ਬਣਾਵੇ ਤੇ ਇਸ ਨੂੰ ਪੰਜਾਬ ਦੀ ਯੂਨੀਵਰਸਿਟੀ ਨੂੰ ਪੰਜਾਬ ਦੀ ਹੀ ਰਹਿਣ ਦਿੱਤਾ ਜਾਵੇ। ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਨੂੰ ਚਾਹੀਦਾ ਹੈ ਵੀ ਤੁਰੰਤ ਆਪਣਾ ਜਿਹੜਾ ਹੈ ਵਿਧਾਨ ਸਭਾ ਸੈਸ਼ਨ ਇਜਲਾਸ ਸੱਦੇ, ਉਸ ਦੇ ਵਿੱਚ ਮਤਾ ਪਾਸ ਕਰਕੇ ਜਿਹੜਾ ਹੈ ਇਸ ਯੂਨੀਵਰਸਿਟੀ ਪੰਜਾਬ ਦੀ ਨੂੰ ਪੰਜਾਬ ਦੀ ਯੂਨੀਵਰਸਿਟੀ ਰਹਿਣ ਦਿੱਤਾ ਜਾਵੇ। ਜੋ ਕੇਂਦਰ ਦਾ ਆਦੇਸ਼ ਹੈ ਉਹਨੂੰ ਰੱਦ ਕਰਨ ਲਈ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜੇ।
ਧੰਨਵਾਦ ਜੀ ਸਰ, thank you.